1 ਰੁਪਿਆ ਟੋਆ ਕਰ ਰਹੇ। ਗਵਰਨਮੈਂਟ ਦਾ
ਆਹ ਗਵਰਨਮੈਂਟ ਦਾ ਹਾਲ ਹੈ। ਆ ਦੇਖੋ, ਇੱਥੇ ਕਿੰਨੇ ਐਕਸੀਡੈਂਟ ਹੁੰਦੇ ਆ, ਕਿੰਨੇ ਰੋਜ਼ ਟੋਏ ਨੇ। 1-1 ਰੁਪਿਆ ਪਾਓ
ਠੀਕ ਕਰਨ ਵਾਸਤੇ। 1-1 ਰੁਪਿਆ ਦੇ ਕੇ ਜਾਓ ਭਰਾਵਾ, 1-1 ਰੁਪਿਆ ਦੇ ਕੇ ਜਾਓ।
ਕੀ ਕਹਿਣਾ ਚਾਹੋਗੇ ਤੁਸੀਂ, ਕੀ ਇਸ ਵਕਤ ਦਾ ਜੋ
ਇਹ ਬਹੁਤ ਜ਼ਿਆਦਾ ਲੋਕਾਂ ਦੀਆਂ ਇੱਥੇ ਲੱਤਾਂ ਟੁੱਟ ਗਈਆਂ ਜੀ, ਬਹੁਤ ਬੁਰਾ ਹਾਲ ਹੈ, ਕੋਈ ਇੱਥੇ ਸੁਣਵਾਈ ਨਹੀਂ ਹੈ। ਇਸ ਕਰਕੇ ਆ ਸਾਡੇ ਢੱਡਾ ਜੀ ਹੈ, ਇਹਨਾਂ ਨੇ ਝੋਲੀ ਕਰਕੇ ਲੋਕਾਂ ਤੋਂ ਰੁਪਈਏ ਇਕੱਠੇ ਕਰਨੇ ਸ਼ੁਰੂ ਕੀਤੇ ਹੈ। ਅਸੀਂ ਇਹਨਾਂ ਦਾ ਬਹੁਤ ਵਧੀਆ ਮਾਣ ਇੱਜ਼ਤ ਕਰਦੇ ਆ, ਵਧੀਆ ਰਿਸਪੈਕਟ ਕਰਦੇ ਆ ਇਹਨਾਂ ਦੀ। ਝੋਲੀ ਕੀਤੀ ਵੀ ਹੈ, 1-1 ਰੁਪਈਆ, 2-2 ਰੁਪਈਆ ਆ ਟੋਆ ਭਰਨ ਵਾਸਤੇ ਇਕੱਠਾ ਕਰ ਰਹੇ ਨੇ ਇਹ। ਜਿੰਨਾ ਕਿਸੇ ਦੀ ਸ਼ਰਧਾ ਪਾ ਦਿਓ ਬਾਈ ਜੀ, ਜਿੰਨੇ ਕਿਸੇ ਦੀ ਸ਼ਰਧਾ ਪਾ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Green Mission Welfare Society Rampura Phul Bathinda registered ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਗਿੱਲ ਫਾਟਕ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਗਾਂਧੀ ਨਗਰ ਨੂੰ ਰਾਹ ਜਾਂਦਾ, ਉੱਥੇ ਅਸੀਂ ਅੱਜ ਰਲ ਮਿਲ ਕੇ ਮਿੱਟੀ ਪਾ ਰਹੇ ਹਾਂ ਜੀ। ਤੇ ਇਹ ਜਿਹੜਾ ਨਾਭਾ ਔਰ ਪਟਿਆਲਾ ਮੰਡੀ ਨੂੰ ਜੋੜਦਾ ਹੈ, ਇੱਥੇ ਸਾਡੀ ਮੰਡੀ ਦਾ ਇੰਨਾ ਬੁਰਾ ਹਾਲ ਆ, ਕੋਈ ਸਾਡਾ ਮਤਲਬ ਕਿ ਕੋਈ ਸਰਕਾਰ ਜਾਂ ਕੋਈ ਇੱਥੇ ਕੋਈ ਮਤਲਬ ਨਹੀਂ ਹੈ, ਆਉਂਦਾ ਨਹੀਂ ਹੈ। ਦੇਖੋ, ਇੱਥੇ ਕਈ ਜਣਿਆਂ ਦੀਆਂ ਢੂਹੀਆਂ ਟੁੱਟ ਗਈਆਂ, ਲੱਤਾਂ ਟੁੱਟ ਗਈਆਂ। ਮੈਂ ਆਪ ਇੱਥੇ ਪਰਸੋਂ ਖੁਦ ਡਿੱਗਿਆ। ਇਸ ਕਰਕੇ ਮੈਂ ਢੱਡਾ ਸਾਹਿਬ ਨੂੰ ਕਿਹਾ, ਮੈਂ ਕਿਹਾ, ਢੱਡਾ ਸਾਹਿਬ, ਅਸੀਂ ਜਿਹੜਾ ਇਹ ਰਲ ਮਿਲ ਕੇ ਉਪਰਾਲਾ ਕਰਕੇ ਇਹ ਉਹ ਕਰੀਏ ਜੀ। ਅਸੀਂ 100-100, 200-200 ਰੁਪਇਆ ਪਾ ਕੇ ਤੇ ਗ੍ਰੀਨ ਮਿਸ਼ਨ ਵੈਲਫੇਅਰ ਸੁਸਾਇਟੀ ਦੇ ਹੋਰ ਜਿਹੜੇ ਸੇਵਾਦਾਰ ਆ ਮੰਡੀ ਦੇ ਚੰਗੇ ਚੰਗੇ ਉਹ ਆ ਜੀ, ਉਹ ਆ ਕੇ ਅਸੀਂ ਆਪ ਖੁਦ ਸੇਵਾ ਕਰੀ ਜਾਂਦੇ ਆ ਜੀ। ਤੇ ਸਰਕਾਰਾਂ ਨੂੰ ਸਾਡੀ ਬੇਨਤੀ ਹੈ ਜੀ ਵੀ ਕਿਰਪਾ ਕਰੋ, ਸਾਡੇ ਤੇ ਮਿਹਰ ਕਰੋ, ਸਾਡੇ ਮੰਡੀ ਤੇ ਰਹਿਮ ਕਰੋ ਰਾਮਪੁਰਾ ਫੂਲ ਤੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਸਕਦੇ ਹੋ ਜੋ ਹਾਲਾਤ ਬਣੇ ਹੋਏ ਨੇ ਸ਼ਹਿਰ ਰਾਮਪੁਰਾ ਫੂਲ ਦੇ।
ਆ ਫੋਟੋ ਖਿੱਚ ਲੈ। ਪੰਡਿਤ ਜੀ, ਇੱਧਰ ਮੂੰਹ ਦਿਖਾਓ। ਮੈਂ ਆ ਗਈ ਖੁਆਰ ਚ।
ਮਿੱਟੀ ਪਾ ਰਹੇ ਆ ਜੀ ਨਾਲ ਨਾਲ ਲੱਗ ਲੱਗ ਕੇ ਸਾਰੇ ਗ੍ਰੀਨ ਮਿਸ਼ਨ ਵੈਲਫੇਅਰ ਸੁਸਾਇਟੀ ਦੇ ਬਾਕੀ ਜਿਹੜੇ ਵੀ ਕਾਰਕੁਨ ਆ, ਸੇਵਾਦਾਰ ਆ।
ਕੀ ਹਾਲ ਹੈ?
ਆਹ ਦੇਖੋ ਭੈਣ, ਦੇਖੋ, ਵਿਚਾਰੀ ਪਹਿਲਾਂ ਹੀ ਹੋਇਆ ਤੇ ਕਿਵੇਂ ਇੱਥੇ ਇਹ ਲੋਕੀ ਕਿਵੇਂ ਲੰਘਦੇ ਆ ਜੀ ਇਹ। ਮੰਡੀ ਦਾ
ਪਾ ਕੇ ਜਾਓ ਵੀਰ ਬਣ ਕੇ।
ਕੋਈ ਨਾ ਬੱਚੇ।
ਇਹੀ ਰੱਖਣਾ ਚਾਹੁੰਦਾ ਵੀ ਸੈਂਟਰੀ ਇੰਸਪੈਕਟਰ ਸੁਣਦਾ ਨਹੀਂਗਾ ਰੇਸ਼ਮ ਸਿੰਘ, ਠੀਕ ਹੈ ਜੀ। ਜੇ ਕਿਸੇ ਦਾ ਨੁਕਸਾਨ ਇੱਥੇ ਹੁੰਦਾ ਵੀ ਸਾਰਾ ਜੁਰਮਾਨਾ ਉਹਨੂੰ ਲਾਇਆ ਜਾਵੇ, ਪਰਸੋਂ ਹੀ ਲਾਇਆ ਜਾਵੇ। ਉਹਦੇ ਖਿਲਾਫ ਮਤਲਬ ਕਿ ਮੈਂ ਵੀ ਮਤਲਬ ਕਿ ਇੱਕ ਐਪਲੀਕੇਸ਼ਨ ਦਿੱਤੀ ਵੀ ਹੈ। ਕਿਸੇ ਵਾਰਡ ਦੇ ਬਹੁਤ ਵਾਰਡਾਂ ਦੀ ਸਮੱਸਿਆ ਹੈਗੀ, 7 ਨੰਬਰ ਵਾਰਡ ਦੀ ਸਮੱਸਿਆ ਹੈਗੀ ਹੈ, ਇਹ ਵੀ ਵਾਰਡ ਨੰਬਰ 7 ਹੈ, ਪਰ ਇਹ ਰਾਸਤਾ ਸਾਂਝਾ, ਇਹ ਰਾਸਤਾ ਸਾਂਝਾ ਹੈਗਾ ਇਹ। ਆਹ ਤੁਸੀਂ ਦੇਖ ਸਕਦੇ ਹੋ, ਮਤਲਬ 5 ਦਿਨ ਪਹਿਲਾਂ ਵੀ ਕਿਹਾ ਸੀਗਾ, ਇੰਸਪੈਕਟਰ ਦੇ ਨਿਗਾਹ 'ਚ ਕਰਵਾਇਆ ਵਾ ਇਹ, ਪਰ ਉਹਨੂੰ ਪਤਾ ਨਹੀਂਗਾ ਵੀ ਰਹਿੰਦਾ ਕਿੱਥੇ ਆ ਉਹ। ਇੱਥੋਂ ਹੀ ਮੇਰੇ ਸਾਹਮਣੇ ਲੰਘ ਕੇ ਗਿਆ, ਕਹਿੰਦਾ ਮੈਥੋਂ ਪਾਣੀ ਖੜਾ ਹੀ ਨਹੀਂ ਇੱਥੇ ਜੀ।
ਸੋ ਸਾਂਝਾ ਰਸਤਾ ਹੋਣ ਕਰਕੇ ਅਗਰ ਆਪਾਂ ਗੱਲ ਕਰੀਏ ਕਿ ਇਹ ਸਮੁੱਚੇ ਐਮਸੀਆਂ ਦੀ ਜਾਂ ਕਹਿ ਦਈਏ ਸਮੁੱਚੀ ਪਬਲਿਕ ਦੀ ਇੱਕ ਕਹਿ ਦਈਏ ਕਿ ਮਿਲੀ ਜੁਲੀ ਸਮੱਸਿਆ ਹੈ।
ਸਾਰਿਆਂ ਦੀ ਸਮੱਸਿਆ ਹੈ ਜੀ, ਇਹ ਸਮੱਸਿਆ ਸਾਰਿਆਂ ਦੀ ਹੈ।
ਸਾਂਝੀ ਸਮੱਸਿਆ ਹੈ।
ਹਾਂਜੀ।
ਸੋ ਇਹ ਕਿੰਨੇ ਸਮੇਂ ਤੋਂ ਇਸ ਤਰੀਕੇ ਨਾਲ ਬਣੀ ਹੋਈ ਹੈ?
ਇਹ ਹੋ ਗਏ ਨੂੰ 3-4 ਮਹੀਨੇ ਹੋ ਗਏ ਜੀ ਨੂੰ, ਜੋ ਦੀ ਜਿਵੇਂ ਪਹਿਲਾਂ ਸੀਗੀ ਉਵੇਂ ਹੀ ਅੱਜ ਹੈ ਜੀ, 4 ਮਹੀਨੇ ਪਹਿਲਾਂ ਹੀ।
ਇਹ ਸਮੱਸਿਆ ਜੋ ਹੈ 3-4 ਮਹੀਨੇ ਤੋਂ ਲਗਾਤਾਰ ਬਣੀ ਹੋਈ ਹੈ। ਇਸ ਦੇ ਹੱਲ ਲਈ ਜਾਂ ਇਸ ਪਾਣੀ ਦੇ ਸੀਵਰੇਜ ਦੀ ਨਿਕਾਸੀ ਲਈ ਤੁਸੀਂ ਕੀ ਕੁਝ ਹੁਣ ਤੱਕ ਯੋਗਦਾਨ ਇਸ ਦੇ ਵਿੱਚ ਪਾਇਆ ਹੈ ਜਾਂ ਕਿੰਨਾ ਕਿੰਨਾ ਨੂੰ ਮਿਲੇ ਹੋ?
ਦੇਖੋ ਜੀ, ਉਹਦਾ ਈਓ ਸਾਹਿਬ ਦੇ ਧਿਆਨ ਵਿੱਚ ਕਰਵਾਇਆ ਗਿਆ ਇਹ। ਈਓ ਸਾਹਿਬ ਨੇ ਸੈਂਟਰੀ ਇੰਸਪੈਕਟਰ ਜਿਹਦੀ ਡਿਊਟੀ ਬਣਦੀ ਸੀਗੀ, ਉਹਨਾਂ ਨੂੰ ਕਿਹਾ ਗਿਆ। ਉਹਨਾਂ ਨੇ ਅਣਗੌਲੇ ਹੀ ਕੀਤੀ ਗੱਲ, ਸਾਰੀ ਗੱਲ ਅਣਗੌਲੇ ਹੀ ਕੀਤੀ ਉਹਨੇ। ਮਤਲਬ ਕਿ ਨਾ ਸਮੇਂ MC ਨੇ ਵੀ ਆਪਣੇ ਵਾਰਡ ਨੰਬਰ 7 ਤੋਂ ਕ੍ਰਿਸ਼ਨਾ ਦੇਵੀ MC, ਉਹਨਾਂ ਦੇ ਜਿਹਦੇ ਭਤੀਜਾ ਜੀ ਨੇਗੇ ਆਪਣੇ ਮੇਛੀ ਜੀ, ਉਹਨਾਂ ਨੇ ਵੀ ਕਈ ਵਾਰੀ ਕਹਿਤਾ, ਪਰ ਉਹ ਗੱਲ ਕਿਸੇ ਗੱਲ ਤੇ ਸੁਣਵਾਈ ਨਹੀਂ ਕੀਤੀ ਉਹਨੇ ਜੀ।
ਯਾਨੀ ਕਿ ਹੁਣ ਤੱਕ ਤੁਸੀਂ ਇਸ ਸਮੱਸਿਆ ਨੂੰ ਸੁਲਝਾ ਲਈ ਕਿਹੜੇ ਕਿਹੜੇ ਅਧਿਕਾਰੀ ਕੋਲ ਜਾ ਚੁੱਕੇ ਹੋ?
ਨਹੀਂ, ਆਪਦੇ ਲੈਵਲ ਤੇ ਇੱਥੇ ਮਤਲਬ ਕਿ ਸ਼ੱਕਰ ਲਿਆ ਕੇ ਜੀ, ਟਰੈਕਟਰ ਲਾ ਕੇ ਇੱਥੋਂ ਪਾਣੀ ਚੁਕਵਾਇਆ ਜੀ। ਦੋ ਤਿੰਨ ਵਾਰੀ ਮੈਂ ਆਪ ਖੁਦ ਖੜ ਕੇ ਚੁਕਵਾਇਆ ਇੱਥੋਂ ਜੀ। ਪਹਿਲਾਂ ਟਾਈਲਾਂ ਲਗਵਾਈਆਂ ਸੀਗੀਆਂ ਜੀ, ਤੇ ਸੀਵਰੇਜ ਦੀ ਥੋੜੀ ਸਮੱਸਿਆ ਹੈਗੀ ਇੱਥੇ ਜੀ।
ਅਧਿਕਾਰੀ ਕਿਹੜੇ ਕਿਹੜੇ ਨੇ ਜਿਹੜੇ ਕਿ ਇਸ ਕੰਮ ਤੋਂ ਭੱਜੇ ਨੇ, ਕਹਿ ਦਈਏ, ਜਾਂ ਜਿਨ੍ਹਾਂ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ?
ਮੇਨ ਜਿਹਦੇ ਆਪਾਂ ਮੇਨ ਇਨਵੋਲਵ ਜਿਹੜਾ ਇਹਦੇ ਵਿੱਚ ਹੈਗਾ ਜੀ, ਸੈਂਟਰੀ ਇੰਸਪੈਕਟਰ ਰੇਸ਼ਮ ਸਿੰਘ ਹੈ ਜੀ।
ਉਸ ਤੋਂ ਇਲਾਵਾ ਤੁਸੀਂ ਹੋਰ ਕਿਸੇ ਨਾਲ ਗੱਲਬਾਤ ਕੀਤੀ ਹੋਵੇ?
ਸਾਡੇ ਈਓ ਸਾਹਿਬ ਨੇ ਡਿਊਟੀ ਲਾਈ ਉਹਨਾਂ ਨੇ ਜੀ, ਜੇਈ ਸਾਹਿਬ ਨੇ ਜੀ।
ਕਿੰਨੇ ਗੇੜੇ ਲੱਗਦੇ ਆ ਦਿਨ ਦੀ?
ਗੇੜੇ ਜਿੰਨੇ ਲੱਗਦੇ, ਇੱਥੇ ਜਾਮ ਹੀ ਲੱਗਦਾ ਸੀ, ਡਰਦੇ ਮਾਰੇ ਆਉਂਦੇ ਨਹੀਂ ਵੀਰੇ ਇੱਧਰ।
ਤੇ ਕਿੰਨਾ ਕਾ ਸਮਾਂ ਲੱਗ ਜਾਂਦਾ ਅਗਰ ਆਪਾਂ ਕਹੀਏ ਇੱਧਰ ਦੀ ਜਾਣਾ ਪੈਂਦਾ?
2-2.5 ਘੰਟੇ, 2 ਘੰਟੇ ਦਾ ਬਾਈ, ਇੱਕ ਵਾਰ ਜਾਮ ਲੱਗ ਗਿਆ, 2 ਘੰਟੇ ਨਿਸ਼ਾ ਹੋ ਜਾਂਦੇ ਵੀਰੇ।
ਠੀਕ ਹੈ, ਤੇ ਜਿਹੜੀ ਆ ਰੋਡ ਦੀ ਖਸਤਾ ਹਾਲ?
ਇਹਦਾ ਵੀਰੇ ਬੁਰਾ ਹਾਲ ਹੈ ਤੇ ਗੱਡੀਆਂ ਦੋ ਪਲਟ ਗਈਆਂ ਤੋਂ ਪਹਿਲਾਂ ਸਾਡੀਆਂ।
ਓਕੇ, ਆਟੋ ਪਲਟ ਚੁੱਕੇ ਆ।
ਪਲਟ ਚੁੱਕੇ ਆ ਜੀ।
ਤੇ ਤੁਹਾਡੀ ਯੂਨੀਅਨ ਵਾਲਿਆਂ ਨੇ ਕੋਈ ਕਦਮ ਚੱਕਿਆ ਹੋਵੇ ਇਹਦੇ ਖਿਲਾਫ?
ਇੱਕ ਵਾਰੀ ਪਾ ਗਏ ਸੀਗੇ ਇੱਥੇ, ਟੋਏ ਭਰ ਗਏ ਸੀਗੇ, ਮੀਂਹ ਮੂੰਹ ਪੈ ਜਾਂਦਾ ਫੇਰ ਉਵੇਂ ਉਹੀ ਹਾਲ ਹੋ ਜਾਂਦਾ।
ਠੀਕ ਹੈ, ਮੇਨ ਦਿੱਕਤ ਤਾਂ ਇਹ ਹੈ ਵੀ ਜਿਹੜੇ ਸੀਵਰੇਜ ਓਵਰਫਲੋ ਹੋ ਰਿਹਾ ਨਾ।
ਹਾਂਜੀ, ਸੀਵਰੇਜ। ਠੀਕ ਹੈ ਵੀਰੇ।
ਚਲੋ ਭਰਾਵਾ, ਦੇਖਦੇ ਹਾਂ, ਕੋਈ ਗੱਲ ਨਹੀਂ, ਜਿੰਨਾ ਕੁ ਹੱਲ ਕਰ
ਬਈ ਉਹ ਵੀ ਭਰਿਆ ਪਿਆ, ਆਹ ਵੀ ਭਰਿਆ ਪਿਆ।